ਨਸ਼ਾ ਵਿਰੋਧ ਚਲਦੀ ਮਿਹਨ ਦੇ ਦੌਰਾਨ ਸਾਡੇ ਸੀਪੀ ਸਾਹਿਬ ਸ੍ਰੀ ਸੁਪਨ ਸ਼ਰਮਾ ਜੀ ਆਈਪੀਐਸ ਮਿਆਂ ਦੇ ਪਿਛੰਦ ਹੋਏ ਸਾਡੇ ਅਮਨਦੀਪ ਸਿੰਘ ਬਰਾਰ ਐਡੀਸੀਪੀ ਇਨਵੈਸਟੀਗੇਸ਼ਨ ਜੀਐਮਵੀ ਵਾਇਬ ਵਿੱਚ ਸੀਐਵੀ ਪਾਰਟੀ ਵੱਲੋਂ ਗਸਦਾਮ ਥਾਣਾ ਡਿਗਰੀ ਦੇ ਏਰੀਆ ਵਿੱਚ ਐਮਆਈਜ ਕੁਆਟਰਾਂ ਕੋਲ ਸ਼ੱਕ ਪੈਂਦੇ ਬੰਦੇ ਚੈੱਕ ਕੀਤੇ ਜਿਨ੍ਹਾਂ ਕੋਲ ਇਹ ਮਸਾ ਤੇ ਵੈਪਨ ਬਰਾਮਦ ਹੋਏ ਜਿਨ੍ਹਾਂ ਦੇ ਖਿਲਾਫ ਮਕਦਮਾ ਨੰਬਰ 14 21485 2554 ਫਾਰਮੈਟ ਪੀਐਸ ਦੂਰੀ ਦਰਜ ਰਜਿਸਟਰ ਕਰਾਇਆ ਜਿਸ ਦੇ ਵਿੱਚ ਤਿੰਨ ਜਿਹੜੇ ਹੈਗੇ ਸੀ ਚੈਕਿੰਗ ਤੇ ਫੜੇ ਗਏ ਨੇ ਉਹਨਾਂ ਦੇ ਵਿੱਚ ਗੌਰਵ ਸਾਹਿਲ ਤੇ ਨਿਖਲ ਇਹਨਾਂ ਕੋਲੋਂ ਇੱਕ 45 ਬੋਰ 332 ਬੋਰ ਰਵਲਵਰ ਤੇ ਕੁਝ ਅਸਲਾ ਰਾਉਂਡ ਮਿਲੇ ਨੇ ਤੇ ਜਿਸ ਦੇ ਵਿੱਚ ਜਾਂ ਨਸ਼ੀਲਾ ਪਾਊਡਰ ਆ ਬ੍ਰਾਉਂਡ ਹੋਇਆ ਜਿਸ ਦਾ ਵਜ਼ਨ ਤਕਰੀਬਨ 268 ਗ੍ਰਾਮ ਬ੍ਰਾਉਂਡ ਫਿਆਣਾ ਕੋਲ ਤੇ ਇਹਨਾਂ ਦੇ ਪਰਚਾ ਦੇ ਦਿੱਤਾ ਪਰਚਾ ਦੇ ਕੇ ਗੋਪੋਚੀ ਚੁਤੀ ਜਾ ਰਹੀ ਆ ਤੇ ਜਿਹੜੀ ਫਰੋਅਪ ਪੁਛਗਿਸ ਦੇ ਵਿੱਚ ਪਤਾ ਲੱਗਿਆ ਤੇ ਜਿਹੜੇ ਇਹਨਾਂ ਨੂੰ ਇਹ ਨਸ਼ਾ ਸਪਲਾਈ ਕਰਦੀ ਸੀ ਉਹਦੇ ਵਿੱਚ ਇੱਕ ਲੇਡੀ ਆ ਦੋ ਭੈਣ ਭਾਈ ਨੇ ਸੰਜਨਾ ਤੇ ਕੁਦੂ ਤੇ ਜਿਨ੍ਹਾਂ ਨੂੰ ਵੀ ਰਿੰਗਰਤਾਰ ਕੰਮ ਦੀ ਕੋਸ਼ਿਸ਼ ਕੀਤੀ ਗਈ ਜਿਹਦੇ ਵਿੱਚ ਸੰਜਨਾ ਨੂੰ ਫਿਰਤਾਰ ਕਰ ਲਿਆ ਤੇ ਬਾਕੀ ਜੀ ਉਹ ਤੋਂ ਬਾਅਦ ਹੁੰਦੇ ਤੇ ਫਿਰਤਾਰੀ ਤੋਂ ਬਾਅਦ ਰਮਾਨ ਲੈ ਕੇ ਨੋ ਅੱਗੇ ਪੁੱਛੀਸ਼ ਕਰਾਂਗੇ ਕਿ ਇਹਨਾਂ ਕਿਹਨਾਂ ਨੂੰ ਦੇਖਦੇ ਤੇ ਕਿੱਥੋਂ ਲੈ ਕੇ ਆਉਂਦੇ ਸੀ ਤੇ ਬਾਕੀ ਆ ਇਨਵੈਸਟੀਗੇਸ਼ਨ ਦਾ ਪਾਰਟ ਆਊਟ ਆਫ ਅਸੀਂ ਸਾਰੇ ਕਲਾਸੇ ਕਰਾਂਗੇ ਧੰਨਵਾਦ